ਸਾਡੇ ਨਾਲ ਹੁਣ ਸਾਡੇ ਸਹਿਯੋਗੀ ਵੱਖ-ਵੱਖ ਥਾਵਾਂ ਤੋਂ ਜੁੜ ਰਹੇ ਨੇ। ਵੱਖ-ਵੱਖ ਥਾਵਾਂ ਦੇ ਵਿੱਚ ਖਾਸ ਤੌਰ ਤੇ ਜਿੱਥੇ ਏਅਰਬੇਸ ਸਟੇਸ਼ਨਸ ਨੇ, ਜਿੱਥੇ ਕੰਟੋਨਮੈਂਟ ਏਰੀਆ ਨੇ, ਉੱਥੇ ਕੀ ਕੁਝ ਹਾਲਤ ਹੈ, ਇਸ ਨੂੰ ਬਿਆਨ ਕਰਨ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਵੱਖ-ਵੱਖ ਥਾਵਾਂ ਤੋਂ ਜੁੜ ਰਹੇ ਨੇ। ਪਠਾਨਕੋਟ ਤੋਂ ਰਵੀ ਵਕਤ, ਲੁਧਿਆਣਾ ਤੋਂ ਨਵੀਨ, ਚੰਡੀਗੜ੍ਹ ਤੋਂ ਸਾਡੇ ਨਾਲ ਜੁੜ ਰਹੇ ਨੇ ਤੇ ਨਾਲ ਹੀ ਅੰਮ੍ਰਿਤਸਰ ਤੋਂ ਮਨਿੰਦਰ ਵੀ ਸਾਡੇ ਨਾਲ ਜੁੜ ਰਹੇ ਨੇ। ਪਹਿਲਾਂ ਸਭ ਤੋਂ ਪਹਿਲਾਂ ਰੁਖ ਰਵੀ ਤੁਹਾਡਾ ਕਰਨਾ ਚਾਹਾਂਗੇ। ਪਠਾਨਕੋਟ ਦੀ ਗੱਲ ਜੇਕਰ ਕੀਤੀ ਜਾਏ, ਪਠਾਨਕੋਟ, ਗੁਰਦਾਸਪੁਰ, ਇਹ ਉਹ ਤਮਾਮ ਸਰਹੱਦੀ ਖੇਤਰ ਨੇ ਜਿੱਥੇ ਹੁਣ ਹੋਰ ਜ਼ਿਆਦਾ ਸਟ੍ਰਿਕਟਨੈਸ ਹੈ ਵਧਾ ਦਿੱਤੀ ਗਈ ਹੈ। ਸਾਰੀ ਰਾਤ ਬਲੈਕਆਊਟ ਵੀ ਹੋਵੇਗਾ, ਪਰ ਕੱਲ ਰਾਤ ਜੋ ਕੁਝ ਹੋਇਆ ਉਹ ਤੁਹਾਡੇ ਰਾਹੀਂ ਜਾਨਣਾ ਚਾਹਾਂਗੇ। ਸਰਹੱਦੀ ਪਿੰਡਾਂ ਦੇ ਲੋਕ ਕੀ ਕੁਝ ਕਹਿੰਦੇ ਨਜ਼ਰ ਆਏ, ਕੀ ਕੁਝ ਹੱਡਬੀਤੀ ਲੋਕਾਂ ਨੇ ਬਿਆਨ ਕੀਤੀ ਹੈ?
ਦੇਖੋ, ਬਿਲਕੁਲ ਅਮਿਤ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦੇ ਰਹੇ ਸੀ, ਨਵੇਂ ਆਦੇਸ਼ ਜਿਹੜੇ ਨੇ ਜਾਰੀ ਹੋ ਚੁੱਕੇ ਨੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ, ਕਿਉਂਕਿ ਬਿਲਕੁਲ ਬਾਰਡਰ ਦੇ ਨਾਲ ਇਹ ਸਟ੍ਰੈਚ ਹੈ ਔਰ ਇੰਟਰਨੈਸ਼ਨਲ ਬਾਰਡਰ ਲੱਗਦਾ ਹੈ ਪਾਕਿਸਤਾਨ ਦਾ, ਪੂਰੀ ਜਿੰਨੀ ਗੁਰਦਾਸਪੁਰ ਦੀ ਬੈਲਟ ਹੈ ਸਾਰੀ। ਸੋ ਰਾਤ ਨੌਂ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਅੱਠ ਘੰਟੇ ਦਾ ਬਲੈਕ ਆਊਟ ਜਿਹੜਾ ਹੈ ਰੋਜ਼ਾਨਾ ਰਹੇਗਾ ਅਗਲੇ ਹੁਕਮਾਂ ਤੱਕ। ਇਹ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ। ਔਰ ਜੇਕਰ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਰਾਤ ਦੀ, ਤਾਂ ਪਠਾਨਕੋਟ ਦੀ ਜੇਕਰ ਗੱਲ ਕਰੀਏ ਤਾਂ ਪਠਾਨਕੋਟ ਦੇ ਏਅਰ ਬੇਸ ਦੇ ਕੋਲ ਜਿਹੜੇ ਪਿੰਡ ਨੇ, ਉੱਥੇ ਰਾਤ ਵੀ ਜਿਹੜੀਆਂ ਨੇ ਪਿੰਡ ਵਾਸੀਆਂ ਦੇ ਮੁਤਾਬਕ ਉਹਨਾਂ ਵੱਲੋਂ ਧਮਾਕੇ ਦੀਆਂ ਆਵਾਜ਼ਾਂ ਜਿਹੜੀਆਂ ਨੇ ਸੁਣੀਆਂ ਨੇ। ਉਸ ਤੋਂ ਬਾਅਦ ਪੁਲਿਸ ਵੀ ਹਰਕਤ ਵਿੱਚ ਆਈ ਹੈ ਔਰ ਇਹਨਾਂ ਪਿੰਡਾਂ ਦੇ ਵਿੱਚ ਜਿਹੜੀ ਹੈ ਉਹ ਛਾਣਬੀਣ ਵੀ ਕੀਤੀ ਗਈ ਹੈ। ਪੁਲਿਸ ਵੱਲੋਂ ਥੋਰਸ ਜਿਹੜੀ ਹੈ ਚੈਕਿੰਗ ਕੀਤੀ ਗਈ ਹੈ, ਜਿੱਥੇ ਜਿੱਥੇ ਉਹਨਾਂ ਨੂੰ ਲੱਗਾ ਹੈ ਕੋਈ ਸ਼ੱਕ ਪਿਆ ਹੈ ਜਾਂ ਜਿੱਥੇ ਜਿੱਥੇ ਦੀ ਇਨਫੋਰਮੇਸ਼ਨ ਜਿਹੜੀ ਹੈ ਉਹ ਲੋਕਾਂ ਨੇ ਉੱਥੇ ਦਿੱਤੀ ਹੈ। ਔਰ ਮੈਂ ਦੱਸਣਾ ਚਾਹਾਂਗਾ ਕਿ ਬੀਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਇਸੇ ਪਠਾਨਕੋਟ ਏਅਰ ਬੇਸ ਦੇ ਉੱਤੇ ਜਿਹੜਾ ਹੈ ਉਹ ਅੱਤਵਾਦੀ ਹਮਲਾ ਵੀ ਹੋਇਆ ਸੀ ਔਰ ਇੱਥੇ ਜਿਹੜੇ ਨੇ ਚਾਰ।
ਬਿਲਕੁਲ ਬਿਲਕੁਲ, ਇਹ ਪਿਛੋਕੜ ਦੀਆਂ ਗੱਲਾਂ ਅਸੀਂ ਕਰਾਂਗੇ ਔਰ ਕਿਸ ਢੰਗ ਦੇ ਨਾਲ ਇਹ ਇੱਕ ਪ੍ਰੋਮੀਨੈਂਟ ਪੁਆਇੰਟ ਹੈ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸਾਡੇ ਸਹਿਯੋਗੀ ਹੋਰ ਸਰਹੱਦੀ ਖੇਤਰਾਂ ਤੋਂ ਜੁੜੇ ਨੇ। ਪਹਿਲਾਂ ਇੱਕ ਵਾਰ ਬਰੀਫਿੰਗ ਲੈ ਲੈਂਦੇ ਕਿ ਰਾਤੀ ਹੋਇਆ ਕੀ ਤੇ ਉਸ ਤੋਂ ਬਾਅਦ ਕੀ ਕੁਝ ਰਿਸਪੌਂਸ ਆ ਰਿਹਾ। ਅੰਮ੍ਰਿਤਸਰ ਦਾ ਰੁਖ ਕਰ ਲੈਂਦੇ। ਮਨਿੰਦਰ, ਸਰਹੱਦੀ ਖੇਤਰ ਅੰਮ੍ਰਿਤਸਰ, ਇੱਥੇ ਪਿੰਡਾਂ ਦੇ ਵਿੱਚ ਕੀ ਕੁਝ ਲੋਕ ਕਹਿੰਦੇ ਸੁਣਦੇ ਨਜ਼ਰ ਆ ਰਹੇ, ਕਿਉਂਕਿ ਸੋਸ਼ਲ ਮੀਡੀਆ ਤੇ ਬੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ, ਪਰ ਲੋਕ ਕੀ ਕੁਝ ਸੱਚਾਈ ਬਿਆਨ ਕਰ ਰਹੇ ਨੇ?
ਬਾਬਾ ਜੀ ਕੋਲ ਆ ਦੇਖੋ ਅਮਿਤ, ਜੇਕਰ ਅਸੀਂ ਰਾਤ ਦੀ ਗੱਲ ਕਰੀਏ ਤਾਂ ਡੇਢ ਵਜੇ ਦੇ ਕਰੀਬ ਇੱਕ ਵੱਜ ਕੇ ਪੰਜ ਮਿੰਟ ਤੇ ਪਹਿਲਾ ਧਮਾਕਾ ਹੋਇਆ। ਉਸ ਤੋਂ ਬਾਅਦ ਲਗਾਤਾਰ ਛੇ ਸੱਤ ਧਮਾਕੇ ਹੋਏ। ਲੋਕਾਂ 'ਚ ਦਹਿਸ਼ਤ ਫੈਲੀ, ਲੋਕ ਆਪਣੇ ਘਰਾਂ 'ਚੋਂ ਭੱਜ ਕੇ ਬਾਹਰ ਆਏ। ਪੂਰੇ ਅਸਮਾਨ ਦੇ ਵਿੱਚ ਚਿੰਗਾਰੀਆਂ ਨਜ਼ਰ ਆ ਰਹੀਆਂ ਸੀ, ਅੱਗ ਦੇ ਗੋਲੇ ਨਜ਼ਰ ਆ ਰਹੇ ਸੀ। ਜ਼ਾਹਰ ਜਿਹੀ ਗੱਲ ਹੈ, ਲੋਕਾਂ ਦੇ ਮਨਾਂ 'ਚ ਖੌਫ ਪਿਆ ਕਿ ਸ਼ਾਇਦ ਪਾਕਿਸਤਾਨ ਨੇ ਹਮਲਾ ਕਰ ਦਿੱਤਾ ਹੈ, ਪਰ ਤੁਰੰਤ ਬਲੈਕਆਊਟ ਕੀਤਾ ਗਿਆ।
ਹੂੰ
ਦੋ ਘੰਟੇ ਦਾ ਬਲੈਕਆਊਟ ਰਿਹਾ। ਉਸ ਤੋਂ ਬਾਅਦ ਇਹ ਸੁਨੇਹਾ ਪ੍ਰਸ਼ਾਸਨ ਵੱਲੋਂ ਲਾਇਆ ਗਿਆ ਕਿ ਇਹ ਮੌਕ ਡਰਿਲ ਸੀ, ਮੌਕ ਡਰਿਲ ਦੇ ਤਹਿਤ ਇਹ ਬਲੈਕਆਊਟ ਕੀਤਾ ਗਿਆ ਸੀ।
ਹੂੰ
ਪਰ ਦਿਨ ਨਿਕਲਦਿਆਂ ਅੰਮ੍ਰਿਤਸਰ ਦੇ ਤਿੰਨ ਪਿੰਡਾਂ ਦੇ ਖੇਤਾਂ ਵਿੱਚ ਮਿਜ਼ਾਈਲਾਂ ਦੇ ਟੁਕੜੇ, ਮਿਜ਼ਾਈਲਾਂ ਦੇ ਪੁਰਜੇ ਨਸ਼ਟ ਕੀਤੀਆਂ ਗਈਆਂ ਮਿਜ਼ਾਈਲਾਂ ਮਿਲੀਆਂ ਔਰ ਇੱਕ ਮਿਜ਼ਾਈਲ ਇਸ ਮੱਖਣਵਿੰਡੀ ਪਿੰਡ ਦੇ ਵਿੱਚ ਮਿਲੀ ਜੋ ਕਿ ਅਣਚੱਲੀ ਹੈ, ਜ਼ਿੰਦਾ ਮਿਜ਼ਾਈਲ ਹੈ।
ਹੂੰ
ਤਿੰਨ ਫੁੱਟ ਤੋਂ ਲੰਬਾ ਇਹ ਮਿਜ਼ਾਈਲ ਦਾ ਹਿੱਸਾ ਹੈ ਜੋ ਬਰੂਦ ਦੇ ਨਾਲ ਭਰਿਆ ਹੈ। ਤੋਂ ਏਅਰ ਫੋਰਸ ਦੀ ਟੀਮ ਇੱਥੇ ਪਹੁੰਚੀ, ਇਸ ਦੀ ਜਾਂਚ ਕੀਤੀ ਗਈ, ਇਸ ਦੀ ਤਸਵੀਰਾਂ ਵੀਡੀਓ ਚੰਡੀਗੜ੍ਹ ਭੇਜੀਆਂ ਗਈਆਂ। ਤਾਂ ਜਿਹੜੀ ਹੁਣ ਅਹਿਮ ਇਨਫੋਰਮੇਸ਼ਨ ਚੰਡੀਗੜ੍ਹ ਤੋਂ ਆਈ ਹੈ, ਉਸ ਅਨੁਸਾਰ ਇਹ ਬੇਹੱਦ ਖਤਰਨਾਕ ਮਿਜ਼ਾਈਲ ਹੈ ਜੋ ਡੇਢ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਮਾਰ ਕਰ ਸਕਦੀ ਹੈ।
ਹੂੰ
ਤਾਂ ਜੋ ਟੀਮ ਇੱਥੇ ਮੌਜੂਦਾ ਇਸ ਨੂੰ ਨਸ਼ਟ ਕਰਨ ਲਈ ਪਹੁੰਚੀ ਸੀ, ਉਹ ਇਸ ਦੇ ਸਮਰੱਥ ਨਹੀਂ ਸੀ। ਇਸ ਨੂੰ ਨਸ਼ਟ ਕਰਨ ਲਈ ਹੋਰ ਜ਼ਿਆਦਾ ਵੱਡੇ ਇਕਵਿਪਮੈਂਟਸ ਦੀ, ਮਸ਼ੀਨਾਂ ਦੀ ਲੋੜ ਸੀ। ਤਾਂ ਹੁਣ ਚੰਡੀਗੜ੍ਹ ਤੋਂ ਇੱਕ ਵਿਸ਼ੇਸ਼ ਟੀਮ ਸਾਢੇ ਸੱਤ ਅੱਠ ਵਜੇ ਤੱਕ ਇੱਥੇ ਪਹੁੰਚੂਗੀ, ਉਸ ਤੋਂ ਬਾਅਦ ਇਸ ਨੂੰ ਨਸ਼ਟ ਕੀਤਾ ਜਾਊ। ਤਾਂ ਡੇਢ ਕਿਲੋਮੀਟਰ ਦੀ ਇਸ ਦੀ ਮਾਰ ਨੂੰ ਦੇਖਦਿਆਂ ਹੋਇਆ ਡੇਢ ਕਿਲੋਮੀਟਰ ਦਾ ਦਾਇਰਾ ਖਾਲੀ ਕਰਾ ਦਿੱਤਾ ਗਿਆ ਹੈ। ਪਿੰਡ ਵਾਸੀ ਮੌਜੂਦ ਨੇ, ਜਿਨ੍ਹਾਂ ਨੇ ਇੱਕ ਵੱਜ ਕੇ ਪੰਜ ਮਿੰਟ ਤੋਂ ਲਗਾਤਾਰ ਧਮਾਕੇ ਦੇਖੇ ਵੀ, ਸੁਣੇ ਵੀ, ਔਰ ਉਸ ਤੋਂ ਬਾਅਦ ਹੁਣ ਤੱਕ ਵੀ ਬੁਲੰਦ ਹੌਸਲਿਆਂ ਦੇ ਨਾਲ ਇੱਥੇ
ਹੂੰ ਜੀ
ਆ ਬਿਲਕੁਲ ਬਿਲਕੁਲ ਮਨਿੰਦਰ ਜੀ, ਫਿਲਹਾਲ ਲਗਾਤਾਰ ਵੇਖਿਆ ਜਾ ਰਿਹਾ ਹੈ ਕਿਸ ਕਦਰ ਭਾਰਤ ਫੌਜ ਤਿਆਰ ਬਰ ਤਿਆਰ ਹੈ।
ਮੀਡੀਆ ਦੇ ਲੰਗਰ ਪਾਣੀ ਦੀ।
ਸਰਹੱਦੀ ਖੇਤਰਾਂ ਦੇ ਵਿੱਚ ਵੀ ਮੁਸਤੈਦੀ ਵਧਾ ਦਿੱਤੀ ਗਈ ਹੈ। ਇਸ ਨਾਲ ਹੀ ਹੋਰ ਵੀ ਗੱਲ ਕਰਾਂਗੇ, ਸ਼ਹਿਰਾਂ ਦੇ ਵਿੱਚ ਸਾਡੇ ਸਹਿਯੋਗੀ ਮੌਜੂਦ ਨੇ। ਨਵੀਨ ਸ਼ਰਮਾ ਦੇ ਵੱਲ ਰੁਖ ਕਰਾਂਗੇ, ਲੁਧਿਆਣਾ ਦੇ ਵਿੱਚ ਜੋ ਮੌਜੂਦ ਨੇ। ਨਵੀਨ, ਇਸ ਸੂਬੇ ਨੂੰ ਵੀ, ਮਾਫ ਕਰਨਾ, ਸ਼ਹਿਰ ਨੂੰ ਵੀ ਨਿਸ਼ਾਨਾ ਬਣਾਇਆ ਗਿਆ, ਫਿਲਹਾਲ ਉੱਥੇ ਕੀ ਮਾਹੌਲ ਹੈ, ਸਥਿਤੀ ਹੈ?
ਉਹ ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਕਿਉਂਕਿ ਪਾਕਿਸਤਾਨ ਸਿੰਦੂਰ ਆਪਰੇਸ਼ਨ ਤੋਂ ਬਾਅਦ ਪੂਰੀ ਤਰ੍ਹਾਂ ਬੁਖਲਾਹਟ ਦੇ ਵਿੱਚ ਆਇਆ, ਕਿਉਂਕਿ ਇਸ ਬੁਖਲਾਹਟ ਦਾ ਜਿਹੜਾ ਅਸਰ ਹੈ ਦੇਰ ਰਾਤ ਵੇਖਣ ਨੂੰ ਮਿਲਿਆ ਔਰ ਲੁਧਿਆਣਾ ਵੀ ਨਿਸ਼ਾਨੇ ਤੇ ਸੀ, ਪਰ ਪਾਕਿਸਤਾਨ ਨੂੰ ਇਹ ਨਹੀਂ ਪਤਾ ਸੀ ਕਿ ਜਿਹੜਾ ਇਹ ਡਿਫੈਂਸ ਆ ਭਾਰਤ ਦਾ ਉਹ ਕਾਫੀ ਮਜ਼ਬੂਤ ਹੈ ਔਰ ਉਸੇ ਇਹ ਡਿਫੈਂਸ ਨੇ ਆਸਮਾਨ ਤੋਂ ਲੈ ਕੇ ਜ਼ਮੀਨ ਤੱਕ ਜਿਹੜੀ ਸੁਰੱਖਿਆ ਇਹ ਡਿਫੈਂਸ ਦੇ ਜ਼ਰੀਏ ਚਾਹੇ ਜਿਹੜੇ ਫੌਜੀ ਸਾਡੇ ਜਵਾਨ ਹੈ ਉਹ ਪੂਰੀ ਤਰ੍ਹਾਂ ਕਰ ਰਹੇ ਨੇ, ਕਿਉਂਕਿ ਇਹ ਡਿਫੈਂਸ ਦੇ ਕਾਰਨ ਇਹ ਜਿਹੜੀ ਪਾਕਿਸਤਾਨ ਦੀ ਨਾਪਾਕ ਹਰਕਤ ਸੀ ਉਹ ਕਾਮਯਾਬ ਨਹੀਂ ਹੋ ਸਕੀ।
ਜੀ
ਸੋ ਲੁਧਿਆਣਾ ਇੱਕ ਵੱਡਾ ਸਨਅਤੀ ਸ਼ਹਿਰ ਹੈ, ਇਸ ਕਰਕੇ ਇੱਥੇ ਆਬਾਦੀ ਵੀ ਜ਼ਿਆਦਾ ਹੈ ਔਰ ਲੁਧਿਆਣਾ ਹੀ ਨਹੀਂ ਬਾਕੀ ਵੀ ਪੰਜਾਬ ਦੇ ਜਿਹੜੇ ਜ਼ਿਲ੍ਹੇ ਹੈ, ਕਿਉਂਕਿ ਅੰਮ੍ਰਿਤਸਰ, ਜਲੰਧਰ, ਜਿਸ ਤਰ੍ਹਾਂ ਦੇ ਨਾਲ ਬਾਕੀ ਜਿਹੜੇ ਸਹਿਯੋਗੀ ਨਾਲ ਜੁੜੇ ਨੇ। ਸੋ ਇਹ ਇਹ ਡਿਫੈਂਸ ਇੱਕ ਐਸੀ ਟੈਕਨੋਲੋਜੀ ਹੈ ਭਾਰਤ ਦੇ ਕੋਲ ਜਿਹੜੀ ਕਿ ਆਸਮਾਨ ਤੋਂ ਪੂਰੀ ਤਰ੍ਹਾਂ ਇਹ ਨਜ਼ਰ ਰੱਖਦੀ ਹੈ ਔਰ ਚਾਹੇ ਉਹ ਕੋਈ ਐਸੀ ਮਸਾਇਲ ਹੋਵੇ, ਚਾਹੇ ਉਹ ਡਰੋਨ ਹੋਵੇ, ਉਸ ਡਰੋਨ ਦੇ ਹਮਲਿਆਂ ਤੋਂ ਇਹ ਡਿਫੈਂਸ ਜਿਹੜੀ ਆ ਉਹ ਬਚਾਉਂਦੀ ਹੈ। ਸੋ ਭਾਰਤ ਲਗਾਤਾਰ ਜਿਹੜਾ ਇਹ ਆਸਮਾਨ ਤੋਂ ਲੈ ਕੇ ਜ਼ਮੀਨ ਤੋਂ ਜ਼ਮੀਨ ਤੱਕ ਆਪਣੀ ਨਜ਼ਰ ਪੂਰੀ ਇਹਨਾਂ ਇਹ ਡਿਫੈਂਸਾਂ ਦੇ ਜ਼ਰੀਏ ਬਣਾਈ ਰੱਖੀ ਹੈ।
ਬਿਲਕੁਲ
ਪਰ ਜਿਸ ਤਰ੍ਹਾਂ ਦੇ ਨਾਲ ਪਾਕਿਸਤਾਨ ਬੁਖਲਾਹਟ ਦੇ ਵਿੱਚ ਆਇਆ, ਜਿਸ ਤਰ੍ਹਾਂ ਦੇ ਨਾਲ ਦੇਰ ਰਾਤ ਨੂੰ ਇਹ ਪੂਰਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਨੂੰ, ਉਹ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਦੇ ਵਿੱਚ ਹਰਕਤਾਂ ਦੇ ਦੇ ਵਿੱਚ ਉਹ ਨਾਕਾਮਯਾਬ ਸਾਬਿਤ ਹੋਇਆ।
ਹੂੰ ਹੂੰ
ਸੋ ਪੂਰੀ ਤਰ੍ਹਾਂ ਜਿਹੜੇ ਫੌਜੀ ਦਸਤੇ ਨੇ, ਚਾਹੇ ਉਹ ਬਾਰਡਰ।
ਬਿਲਕੁਲ ਸਮਝਿਆ ਜਾ ਸਕਦਾ ਹੈ ਕਿ ਤਮਾਮ ਜਿਹੜੇ ਕੋਸ਼ਿਸ਼ਾਂ ਕੀਤੀਆਂ ਗਈਆਂ ਇਹਨਾਂ ਨੂੰ ਤਾਂ ਨੇਸਤੋ ਨਾਬੂਦ ਕਰ ਦਿੱਤਾ ਗਿਆ, ਪਰ ਹੋਰ ਅੱਗੇ ਕੀ ਕੁਝ ਹਾਲਾਤ ਹੈ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਅੱਗੇ ਹੁਣ ਕੀ ਕੁਝ ਹੋਣ ਵਾਲਾ ਹੈ ਔਰ ਖਾਸ ਤੌਰ ਤੇ ਜਿਹੜੇ ਸਟ੍ਰੈਟੇਜਿਕ ਏਅਰ ਬੇਸ ਹੈ, ਇਹਨਾਂ ਏਅਰ ਬੇਸਿਸ ਦੇ ਉੱਪਰ ਕੀ ਕੁਝ ਚੱਲ ਰਿਹਾ ਹੈ, ਇਹ ਜਾਣਨ ਦੀ ਕੋਸ਼ਿਸ਼ ਅਸੀਂ ਲਗਾਤਾਰ ਕਰ ਰਹੇ ਹਾਂ। ਮੁੜ ਤੋਂ ਆਵਾਂਗੇ ਤੇ ਨਵੀਨ ਤੁਹਾਡਾ ਰੁਖ ਕਰਾਂਗੇ। ਇੱਕ ਵਾਰ ਚੰਡੀਗੜ੍ਹ ਦਾ ਰੁਖ ਕਰ ਲੈਂਦੇ ਹਾਂ। ਸਾਡੇ ਨਾਲ ਸਾਡੇ ਸਹਿਯੋਗੀ ਰਵਿੰਦਰ ਮੀਤ ਵੀ ਜੁੜੇ ਹੋਏ ਨੇ। ਰਵਿੰਦਰ, ਚੰਡੀਗੜ੍ਹ ਜਿਹੜਾ ਪੰਜਾਬ ਦੀ ਰਾਜਧਾਨੀ ਮੰਨਿਆ ਜਾਂਦਾ ਔਰ ਖਾਸ ਤੌਰ ਤੇ ਨਾ ਸਿਰਫ ਰਾਜਧਾਨੀ ਸਗੋਂ ਸਟ੍ਰੈਟੇਜਿਕ ਢੰਗ ਦੇ ਨਾਲ, ਜੀਓਪੋਲੀਟੀਕਲ ਢੰਗ ਦੇ ਨਾਲ ਵੀ ਵੇਖਿਆ ਜਾਵੇ ਤਾਂ ਚੰਡੀਗੜ੍ਹ ਬੜਾ ਅਹਿਮ ਮੰਨਿਆ ਜਾਂਦਾ ਹੈ। ਜੇਕਰ ਸਰਹੱਦੀ ਖੇਤਰਾਂ ਤੱਕ ਫਲਾਈਟ ਕਰਨੀ ਹੈ ਤਾਂ ਚੰਡੀਗੜ੍ਹ ਦੇ ਵਿੱਚ ਏਅਰ ਬੇਸ, ਏਅਰ ਸਟ੍ਰਿਪ ਉਸ ਢੰਗ ਦੀਆਂ ਮੌਜੂਦ ਸਮਝੀਆਂ ਜਾ ਸਕਦੀਆਂ। ਚੰਡੀਗੜ੍ਹ ਨੂੰ ਵੀ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਹਾਲਾਂਕਿ ਇਹ ਕੋਸ਼ਿਸ਼ ਡਾਊਨਗ੍ਰੇਡ ਕਰ ਦਿੱਤੀ ਗਈ, ਖਤਮ ਕਰ ਦਿੱਤੀ ਗਈ, ਨੇਸਤੋ ਨਾਬੂਦ ਕਰ ਦਿੱਤੀ ਗਈ ਉਹ ਮਿਜ਼ਾਈਲਾਂ। ਫਿਲਹਾਲ ਚੰਡੀਗੜ੍ਹ ਪ੍ਰਸ਼ਾਸਨ ਕੀ ਕਹਿੰਦਾ ਹੈ, ਕਿਸ ਢੰਗ ਦੀਆਂ ਹੁਣ ਤਿਆਰੀਆਂ ਅੱਗੇ ਕੀਤੀਆਂ ਜਾ ਰਹੀਆਂ ਨੇ?
ਬਿਲਕੁਲ, ਦੇਖੋ, ਜੋ ministry of defence the press note ਆਇਆ, ਉਸ ਪ੍ਰੈਸ ਨੋਟ ਦੇ ਵਿੱਚ ਬੜੇ ਸਾਰੇ ਬਾਰਡਰ ਦੇ ਸ਼ਹਿਰਾਂ ਦਾ, ਦਾ ਜ਼ਿਕਰ ਕੀਤਾ ਗਿਆ। ਉਹਦੇ ਚ ਫਿਰੋਜ਼ਪੁਰ, ਇਸ ਫਾਜ਼ਿਲਕਾ ਜਾਂ ਫਿਰ ਜਿਹੜੇ ਲੁਧਿਆਣਾ, ਜਲੰਧਰ ਜਾਂ ਫਿਰ ਬਾਕੀ ਜਿਹੜੇ ਅੰਮ੍ਰਿਤਸਰ, ਗੁਰਦਾਸਪੁਰ ਵਰਗੇ ਸ਼ਹਿਰਾਂ ਦਾ ਜ਼ਿਕਰ ਕੀਤਾ ਗਿਆ, ਪਿੰਡਾਂ ਦਾ ਜ਼ਿਕਰ ਕੀਤਾ ਗਿਆ। ਜ਼ਾਹਿਰ ਤੌਰ ਤੇ ਇੱਥੇ ਪੈਨਿਕ ਹੈਗਾ, ਲੇਕਿਨ ਜਦੋਂ ਇੱਕ ਸ਼ਹਿਰ ਦਾ ਨਾਮ ਆਇਆ ਤਾਂ ਥੋੜਾ ਹੈਰਾਨਗੀ ਹੋਈ ਕਿ ਜੋ ਕਿ ਚੰਡੀਗੜ੍ਹ ਸ਼ਹਿਰ ਦਾ ਨਾਮ ਸੀਗਾ, ਕਿ ਆਖਿਰਕਾਰ ਚੰਡੀਗੜ੍ਹ ਸ਼ਹਿਰ ਜਿਹੜਾ ਕਿ ਬਾਰਡਰ ਤੋਂ ਲਗਭਗ ਢਾਈ ਸੌ ਤੋਂ ਤਿੰਨ ਸੌ ਕਿਲੋਮੀਟਰ ਦੂਰ ਹੈਗਾ, ਪਾਕਿਸਤਾਨ ਬਾਰਡਰ ਜਿਹੜਾ ਹੈਗਾ ਇੱਥੋਂ ਕਾਫੀ ਦੂਰ ਹੈਗਾ, ਕਰੀਬ ਕਰੀਬ ਢਾਈ ਸੌ ਤੋਂ ਤਿੰਨ ਸੌ ਕਿਲੋਮੀਟਰ ਦੂਰੀ ਤੇ ਚੰਡੀਗੜ੍ਹ ਸਥਿਤ ਹੈ। ਲੇਕਿਨ ਇਸ ਜਗ੍ਹਾ ਦਾ ਨਾਮ ਕਿਉਂ ਆਇਆ ਕਿ ਜਦੋਂ ਪਾਕਿਸਤਾਨ ਕੋਲੇ ਮਿਜ਼ਾਈਲਾਂ ਨੇ, ਜੋ ਉਹਨਾਂ ਕੋਲੇ ਹਥਿਆਰ ਨੇ, ਇੱਥੋਂ ਤੱਕ ਉਹ ਪਹੁੰਚ ਕਰਦੇ ਨੇ, ਰੀਚ ਕਰਦੇ ਨੇ, ਐਸੀਆਂ ਮਿਜ਼ਾਈਲਾਂ ਉਹਨਾਂ ਕੋਲੇ ਹੈਗੀਆਂ ਨੇ। ਇਹ ਇੱਕ ਬੜੀ ਥ੍ਰੈਟ ਦੀ ਗੱਲ ਹੈਗੀ ਹੈ ਚੰਡੀਗੜ੍ਹ ਦੇ ਲਈ ਵੀ, ਕਿਉਂਕਿ ਲਗਾਤਾਰ ਪੂਰਾ ਭਾਰਤ ਪੈਨਿਕ ਦੇ ਵਿੱਚ ਇਸ ਸਮੇਂ ਹੈਗਾ।
ਬਿਲਕੁਲ
ਖਾਸ ਕਰਕੇ ਜਿਹੜੇ ਬਾਰਡਰ ਜ਼ਿਲ੍ਹੇ ਹੈਗੇ ਆ ਉਹ ਜ਼ਿਆਦਾ ਪੈਨਿਕ ਦੇ ਵਿੱਚ ਹੈਗੇ ਨੇ। ਲੇਕਿਨ ਚੰਡੀਗੜ੍ਹ ਇੱਕ ਐਸਾ ਸ਼ਹਿਰ ਹੈਗਾ ਜਿਹੜਾ ਕਿ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਵੀ ਹੈਗਾ, ਇੱਕ ਵੱਡਾ ਪਲੈਨਡ ਸ਼ਹਿਰ ਹੈਗਾ ਜਿੱਥੇ ਕਿ ਤਮਾਮ ਜਿਹੜੇ ਸੀਨੀਅਰ ਪੋਲੀਟੀਸ਼ੀਅਨ ਹੈਗੇ, ਪਾਰਟੀਆਂ ਨੇ, ਉਹਨਾਂ ਦੇ ਦਫ਼ਤਰ ਨੇ, ਇੱਥੇ ਵਿਧਾਨ ਸਭਾ ਹੈ।
ਬਿਲਕੁਲ ਰਵਿੰਦਰ, ਬਿਲਕੁਲ ਵੇਖਿਆ ਜਾ ਸਕਦਾ ਹੈ ਤਣਾਅਪੂਰਨ ਮਾਹੌਲ ਬਣਦੇ ਨਜ਼ਰ ਆ ਰਹੇ ਨੇ, ਜਿਸ ਕਦਰ ਪੰਜਾਬ ਦੇ ਵਿੱਚ ਅੱਠ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਇਸ ਨਾਲ ਹੀ ਰੁਖ ਕਰਾਂਗੇ ਅੰਮ੍ਰਿਤਸਰ ਦੇ ਵੱਲ, ਮਨਿੰਦਰ ਮੋਂਗਾ ਜੀ ਸਾਡੇ ਨਾਲ ਬਣੇ ਹੋਏ ਨੇ। ਮਨਿੰਦਰ ਜੀ, ਜਿਸ ਕਦਰ ਅੰਮ੍ਰਿਤਸਰ ਦੇ ਵਿੱਚ ਹਾਲਾਂਕਿ ਕੱਲ ਰਾਤ ਨੂੰ ਵੀ ਸਾਹਮਣੇ ਆਇਆ ਕਿ ਦੋ ਵਾਰ ਬਲੈਕਆਊਟ ਕੀਤਾ ਗਿਆ, ਹਾਲਾਂਕਿ ਪਾਕਿਸਤਾਨੀ ਮਿਜ਼ਾਈਲ ਨੂੰ ਡਿਫਿਊਜ਼ ਕਰਨ ਦੀ ਵੀ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ, ਤਮਾਮ ਜਾਣਕਾਰੀ ਇਹੋ ਜਿਹੀ ਸਾਹਮਣੇ ਆਈ ਹੈ। ਫਿਲਹਾਲ ਕੀ ਕੁਝ ਉੱਥੇ ਮਾਹੌਲ ਹੈ?
ਆ ਦੇਖੋ, ਮਾਹੌਲ ਦੀ ਜੇਕਰ ਗੱਲ ਕੀਤੀ ਜਾਵੇ, ਬਿਨਾਂ ਸ਼ੱਕ ਜੋ ਰਾਤ ਨੂੰ ਧਮਾਕੇ ਹੋਏ ਹੈ ਉਸ ਦਾ ਅਸਰ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ ਹੈ। ਲੋਕ ਖੌਫਜ਼ਦਾ ਨੇ, ਲੋਕ ਨਹੀਂ ਚਾਹੁੰਦੇ ਜੰਗ ਹੋਵੇ, ਪਰ ਜਿਹੋ ਜਿਹੀਆਂ ਨਾਪਾਕ ਹਰਕਤਾਂ ਕੀਤੀਆਂ ਜਾ ਰਹੀਆਂ, ਜਿਹੋ ਜਿਹੀ ਕਾਇਰਤਾਪੂਰਨ ਹਰਕਤਾਂ ਕੀਤੀਆਂ ਜਾ ਰਹੀਆਂ, ਚਾਹੇ ਉਹ ਆਪਰੇਸ਼ਨ ਸਿੰਦੂਰ ਦੇ ਜਵਾਬ ਦੇ ਵਿੱਚ ਪੁੰਛ ਦੇ ਵਿੱਚ ਗੋਲਾਬਾਰੀ ਕੀਤੀ ਗਈ ਜਾਂ ਫਿਰ ਰਾਤ ਨੂੰ ਪੰਜਾਬ ਦੇ ਸੱਤ ਫੌਜੀ ਠਿਕਾਣਿਆਂ ਸਮੇਤ ਦੇਸ਼ ਭਰ ਵਿੱਚ ਵੱਖ-ਵੱਖ ਰਾਜਾਂ ਦੇ ਵਿੱਚ ਜਿਹੜੀ ਇਹ ਮਿਜ਼ਾਈਲਾਂ ਦਾਗੀਆਂ ਗਈਆਂ। ਇਹ ਇੰਡੀਆ ਦਾ air system strong defence system ਸੀ, ਜਿਸ ਦੇ ਚੱਲਦਿਆਂ ਇਹ ਮਿਜ਼ਾਈਲਾਂ ਹਵਾ 'ਚ ਨਸ਼ਟ ਕਰ ਦਿੱਤੀਆਂ ਗਈਆਂ। ਇੱਕ ਵੱਡੇ ਹਮਲੇ ਨੂੰ ਨਾ ਨਾ ਸਿਰਫ ਨਾਕਾਮ ਕੀਤਾ ਗਿਆ, ਬਲਕਿ ਇਸ ਦਾ ਤੁਰੰਤ ਜਵਾਬ ਦਿੰਦਿਆਂ ਲਾਹੌਰ ਦੇ ਵਿੱਚ ਵੱਡਾ ਹਮਲਾ ਕੀਤਾ ਗਿਆ, ਏਅਰ ਡਿਫੈਂਸ ਸਿਸਟਮ ਨੂੰ ਨਿਊਟਰਲਾਈਜ਼ ਕੀਤਾ ਗਿਆ, ਨਸ਼ਟ ਕਰ ਦਿੱਤਾ ਗਿਆ, ਅਨੇਕਾਂ ਥਾਵਾਂ ਤੇ ਹਮਲਾ ਕੀਤਾ ਗਿਆ। ਪਰ ਇਹ ਜਿਹੜੇ ਹਮਲੇ ਨੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਦਹਿਸ਼ਤ ਤਾਂ ਪੈਦਾ ਕਰ ਰਹੇ ਨੇ। ਪਰ ਜੇਕਰ ਸਰਹੱਦੀ ਪਿੰਡਾਂ ਦੀ ਗੱਲ ਕਰੀਏ, ਸਰਹੱਦ ਤੇ ਰਹਿਣ ਵਾਲੇ ਯੋਧਿਆਂ ਦੀ ਗੱਲ ਕਰੀਏ, ਉਹ ਲੋਕ ਜੋ ਕੰਡਿਆਲੀ ਤਾਰ ਦੇ ਨੇੜੇ ਪਿਛਲੇ ਅਨੇਕਾਂ ਵਰ੍ਹਿਆਂ ਤੋਂ ਬੈਠੇ ਨੇ, ਉਹ ਜਿਨ੍ਹਾਂ ਨੇ ਪੈਂਹਠ ਇਕਹੱਤਰ ਦੀ ਜੰਗ ਵੀ ਦੇਖੀ ਹੈ, ਇਹਨਾਂ ਜੰਗਾਂ ਦਾ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ, ਚਾਹੇ ਉਹ ਕਾਰਗਿਲ ਦੀ ਲੜਾਈ ਸੀ ਜਾਂ ਫਿਰ ਉਸ ਤੋਂ ਬਾਅਦ ਸੰਸਦ ਤੇ ਹਮਲਾ, ਪੁਲਵਾਮਾ ਅਟੈਕ, ਵੱਖ-ਵੱਖ ਸਮੇਂ ਉਹਨਾਂ ਨੂੰ ਉਜੜਨਾ ਪਿਆ, ਆਪਣੇ ਘਰ ਜ਼ਮੀਨਾਂ ਛੱਡ ਕੇ, ਮਾਲ ਡੰਗਰ ਛੱਡ ਕੇ ਸੁਰੱਖਿਅਤ ਥਾਵਾਂ ਤੇ ਤੀਹ ਤੀਹ ਚਾਲੀ ਚਾਲੀ ਕਿਲੋਮੀਟਰ ਪਿੱਛੇ ਵੀ ਆਉਣਾ ਪਿਆ।
ਹੂੰ ਹੂੰ ਬਿਲਕੁਲ ਹੂੰ
ਪਰ ਫਿਰ ਵੀ ਅੱਜ ਵੀ ਉਹਨਾਂ ਦੇ ਹੌਸਲੇ ਬੁਲੰਦ ਨੇ।
ਬਿਲਕੁਲ ਇਹ ਲੋਕ ਜਿਹੜੇ ਆਪਣੇ ਪਿੰਡੇ ਤੇ ਸੰਤਾਪ ਹੰਢਾ ਚੁੱਕੇ ਨੇ, ਲੋਕਾਂ ਦਾ ਕੀ ਕਹਿਣਾ ਵੀ ਅਸੀਂ ਜ਼ਰੂਰ ਜਾਣਨਾ ਚਾਹਾਂਗੇ। ਕੋਸ਼ਿਸ਼ ਕਰਾਂਗੇ ਤੁਹਾਡੇ ਰਾਹੀਂ ਅਸੀਂ ਇਹਨਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰੀਏ। ਮਨਿੰਦਰ, ਤੁਸੀਂ ਬਣੇ ਰਹੋ। ਪਰ ਜਿਸ ਢੰਗ ਦੇ ਨਾਲ ਹੁਣ ਮੂਵਮੈਂਟਸ ਦੀਆਂ ਤਸਵੀਰਾਂ ਆ ਰਹੀਆਂ ਨੇ, ਕੁਝ ਸੋਸ਼ਲ ਸਾਈਟਸ ਦੇ ਉੱਪਰ ਇਸ ਢੰਗ ਦੀਆਂ ਤਸਵੀਰਾਂ ਵੀ ਆ ਰਹੀਆਂ ਕਿ ਹੁਣ ਵੱਡੇ ਪੱਧਰ ਤੇ ਮੂਵਮੈਂਟ ਹੋ ਰਹੀ ਹੈ। ਜਾਣਨ ਦੇ ਲਈ ਸਿੱਧਾ ਰੁਖ ਕਰਾਂਗੇ ਰਵੀ ਦਾ। ਰਵੀ, ਇਹ ਪਠਾਨਕੋਟ ਜਿਸ ਤਰ੍ਹਾਂ ਕਿ ਅਸੀਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀ, ਇੱਥੇ ਕਾਫੀ ਜ਼ਿਆਦਾ ਸਟ੍ਰੈਟੇਜਿਕ ਤੌਰ ਤੇ ਇੰਪੋਰਟੈਂਟ ਜਗ੍ਹਾ ਮੰਨੀ ਜਾਂਦੀ ਹੈ, ਪਰ ਹੁਣ ਤਸਵੀਰਾਂ ਨਿਕਲ ਕੇ ਆ ਰਹੀਆਂ ਕਿ ਵੱਡੇ ਪੱਧਰ ਤੇ ਮੂਵਮੈਂਟ ਹੋ ਰਹੀ ਹੈ। ਟੈਂਕਸ ਹੋਵੇ ਜਾਂ ਫਿਰ ਆਰਮੀ ਟਰੱਕਸ ਜਿਹੜੇ ਆ ਉਹ ਮੂਵ ਕਰਦੇ ਨਜ਼ਰ ਆ ਰਹੇ ਨੇ ਸਰਹੱਦੀ ਖੇਤਰਾਂ ਦੇ ਵੱਲ। ਕੀ ਕੁਝ ਤਸਵੀਰਾਂ ਅਜਿਹੀਆਂ ਤੁਸੀਂ ਵੀ ਵੇਖ ਪਾ ਰਹੇ ਹੋ ਜਾਂ ਲੋਕ ਕੁਝ ਕਹਿ ਰਹੇ ਨੇ ਇਸ ਡਿਵੈਲਪਮੈਂਟ ਨੂੰ ਲੈ ਕੇ?
ਦੇਖੋ, ਬਿਲਕੁਲ ਬੇਸ਼ੱਕ, ਕਿਉਂਕਿ ਇਹ ਆਰਮੀ ਦਾ ਏਰੀਆ ਹੈ ਔਰ ਦੇਖੋ ਮਮੂਨ ਜਿਹੜਾ ਕੈਂਟ ਹੈ, ਉਹ ਮੇਨ ਬੇਸਿਕ ਜਿਹੜੇ ਆ ਪਠਾਨਕੋਟ ਦੇ ਵਿੱਚ ਜਿਹੜਾ ਹੈ, ਉਹ ਬੇਸਿਕ ਜਿਹੜਾ ਇਹਦਾ ਇਹਦਾ ਆਰਮੀ ਦਾ ਜਿਹੜਾ ਹੈ ਉਹ ਬੇਸ ਹੈਗਾ ਇੱਥੇ। ਔਰ ਜੇਕਰ ਗੁਰਦਾਸਪੁਰ ਦੀ ਕਹੀਏ ਤਾਂ ਤਿਬੜੀ ਕੈਂਟ ਜਿਹੜਾ ਇੱਥੇ ਬੇਸ ਹੈ। ਕਿਤੇ ਨਾ ਕਿਤੇ ਮੂਵਮੈਂਟਸ ਤੇ ਜਿਹੜੀਆਂ ਨੇ ਉਹ ਵੈਸੇ ਵੀ ਜਿਹੜੀਆਂ ਨੇ ਇੱਥੇ ਚੱਲਦੀਆਂ ਰਹਿੰਦੀਆਂ ਸੀ, ਪਰ ਹੁਣ ਜਿਸ ਤਰ੍ਹਾਂ ਦੀ ਸਥਿਤੀ ਤਣਾਅਪੂਰਵਕ ਬਣ ਗਈ ਹੈ, ਕੋਈ ਵੀ ਜੇ ਕੋਈ ਮੂਵਮੈਂਟ ਹੁੰਦੀ ਹੈ ਤਾਂ ਹਰ ਇੱਕ ਦਾ ਧਿਆਨ ਹੁੰਦਾ ਹੈ, ਹਰ ਇੱਕ ਦੀ ਜਿਹੜੇ ਨੋਟਿਸ ਦੇ ਵਿੱਚ ਆਉਂਦੀ ਹੈ। ਜਿੱਥੇ ਆਮ ਰੂਟੀਨ ਦੇ ਵਿੱਚ ਵੀ ਜਿਵੇਂ ਅੱਗੇ ਮੂਵਮੈਂਟਸ ਹੁੰਦੀਆਂ, ਹਾਂ, ਕਿਤੇ ਨਾ ਕਿਤੇ ਮੂਵਮੈਂਟ ਜਿਹੜੀ ਜ਼ਰੂਰ ਵਧੀ ਹੈ, ਕਿਉਂਕਿ ਆਰਮੀ ਵੀ ਜਿਹੜੀ ਹੈ ਉਹ ਸਤਰਕ ਦੇ ਉੱਤੇ ਹੈ, ਪੁਲਿਸ ਜਿਹੜੀ border line second line of defence ਆ, ਉਹ ਵੀ ਜਿਹੜੀ ਹੈ ਸਤਰਕ ਹੈ, ਨਾਕੇਬੰਦੀ ਵੀ ਜਿਹੜੀ ਹੈ ਪੂਰੀ ਵਿਸ਼ੇਸ਼ ਤੌਰ ਤੇ ਹੋ ਰਹੀ ਹੈ। ਔਰ ਲੋਕਾਂ ਦੇ ਵਿੱਚ ਜ਼ਰੂਰ ਇਹ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਹੁਣ, ਕਿਉਂਕਿ ਜਿਵੇਂ ਬੀਤੇ ਬੀਤੀ ਰਾਤ ਜਿਹੜੀ ਹੈ ਉਹ ਸੱਤ ਅੱਠ ਲੋਕੇਸ਼ਨਸ ਨੂੰ ਜਿਹੜਾ ਹੈ ਉਹ ਨਿਸ਼ਾਨਾ ਬਣਾਇਆ ਗਿਆ, ਔਰ ਜਦੋਂ ਇਹ ਖਬਰਾਂ ਜਿਹੜੀਆਂ ਲੋਕਾਂ ਤੱਕ ਪਹੁੰਚ ਰਹੀਆਂ ਨੇ ਤਾਂ ਕਿਤੇ ਨਾ ਕਿਤੇ ਲੋਕਾਂ ਦੇ ਅੰਦਰ ਇਸ ਗੱਲ ਨੂੰ ਲੈ ਕੇ ਸਹਿਮ ਦਾ ਮਾਹੌਲ ਵੀ ਕਿਤੇ ਨਾ ਕਿਤੇ ਬਣਦਾ ਜਾ ਰਿਹਾ। ਲੇਕਿਨ ਪੈਨਿਕ ਹੋਣ ਦੀ ਲੋੜ ਜਿਹੜੀ ਹੈ ਹਾਲੇ ਫਿਲਹਾਲ ਲੋੜ ਨਹੀਂ ਹੈ, ਪ੍ਰਸ਼ਾਸਨ ਵੱਲੋਂ ਕੋਈ ਅਜਿਹਾ ਉਹਨਾਂ ਵਾਰ-ਵਾਰ ਕਿਹਾ ਜਾ ਰਿਹਾ ਹੈ। ਔਰ ਲੋਕ ਜਿਹੜੇ ਨੇ, ਲੋਕ ਬਹਾਦਰ ਲੋਕ ਨੇ ਇਹ ਲੋਕ, ਕਿਉਂਕਿ ਇਹਨਾਂ ਵੱਲੋਂ ਜਿਹੜੀ ਹੈ ਹਮੇਸ਼ਾ ਹੀ ਜਦੋਂ ਵੀ ਜੰਗ ਲੱਗਦੀ ਹੈ ਇੰਟਰਨੈਸ਼ਨਲ ਬਾਰਡਰ ਤੇ, ਇਹਨਾਂ ਨੂੰ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਹੈ ਇਹਨਾਂ ਦਾ ਨਿਸ਼ਾਨਾ ਬਣਿਆ ਬਣਾਇਆ ਜਾਂਦਾ ਹੈ। ਔਰ ਇਹ ਲੋਕਾਂ ਨੇ ਕਈ ਵਾਰ ਆਪਣੀਆਂ ਜੰਗਾਂ ਜਿਹੜੀਆਂ ਨੇ ਆਪਣੇ ਪਿੰਡੇ ਤੇ ਹੰਡਾਈਆਂ ਨੇ। ਪੈਂਹਠ ਦੀ ਜੰਗ ਹੋ ਗਈ, ਇਕਹੱਤਰ ਦੀ ਜੰਗ ਹੋ ਗਈ, ਉਸ ਤੋਂ ਬਾਅਦ ਚਾਹੇ ਜੇ ਕਾਰਗਿਲ ਵਾਰ ਸੀ, ਚਾਹੇ ਪੁਲਵਾਮਾ ਅਟੈਕ ਸੀ, ਜਦੋਂ ਵੀ ਇਹ ਸਥਿਤੀ ਜਿਹੜੀ ਨਾਜ਼ੁਕ ਬਣਦੀ ਹੈ ਦੋਵੇਂ ਦੇਸ਼ਾਂ ਦੇ ਵਿਚਕਾਰ, ਤਾਂ ਇਹਨਾਂ ਲੋਕਾਂ ਦੇ ਉੱਤੇ ਸਿੱਧਾ ਦਾ ਸਿੱਧਾ ਅਸਰ ਜ਼ਰੂਰ ਪੈਂਦਾ ਹੈ। ਇਹਨਾਂ ਲੋਕਾਂ ਨੂੰ ਆਪਣੇ।
ਹਾਂ ਬਿਲਕੁਲ ਬਿਲਕੁਲ, ਜਿਸ ਕਦਰ ਵੇਖਿਆ ਜਾ ਰਿਹਾ ਹੈ, ਬਿਲਕੁਲ ਸਰਹੱਦੀ ਖੇਤਰ ਹੈ, ਲੋਕਾਂ ਨੂੰ ਵੀ ਇੱਥੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਾਫੀ ਜੋ ਕਿ ਉਹਨਾਂ ਨੂੰ ਦੇਖਣਾ ਪੈਂਦਾ ਹੈ। ਪਰ ਤੁਹਾਡੇ ਨਾਲ ਬਣੇ ਰਵਾਂਗੇ, ਗੱਲਬਾਤ ਕਰਾਂਗੇ। ਇਸ ਦੇ ਨਾਲ ਲੁਧਿਆਣਾ ਦੇ ਵੱਲ ਰੁਖ ਕਰਦੇ ਹਾਂ, ਨਵੀਨ ਸਾਡੇ ਨਾਲ ਜੁੜੇ ਹੋਏ ਨੇ। ਨਵੀਨ, ਜਿਸ ਕਦਰ ਤਮਾਮ ਤਸਵੀਰਾਂ, ਮੂਵਮੈਂਟਸ ਵੇਖਣ ਨੂੰ ਮਿਲ ਰਹੀਆਂ ਨੇ, ਸਾਹਮਣੇ ਆ ਰਹੀਆਂ ਨੇ, ਕੀ ਕੁਝ ਉੱਥੇ ਲੋਕਾਂ ਦੇ ਵੱਲੋਂ? ਹਾਲਾਂਕਿ ਬੇਸ਼ੱਕ ਦੇਖਿਆ ਜਾਂਦਾ ਪੰਜਾਬ ਇੱਕ ਸਰਹੱਦੀ ਜੋ ਕਿ ਸੂਬਾ ਹੈ, ਕਾਫੀ ਜਲਦੀ, ਬਹੁਤ ਜਲਦੀ ਇਸ ਤੇ ਪ੍ਰਭਾਵ ਪਊਗਾ ਜੇ ਕੋਈ ਵੀ ਹਮਲਾ ਕੀਤਾ ਜਾਂਦਾ ਹੈ। ਬੇਸ਼ੱਕ ਉੱਥੇ ਲੋਕਾਂ ਦੇ ਵਿੱਚ ਪੈਨਿਕ ਦਾ ਮਾਹੌਲ ਵੀ ਵੇਖਿਆ ਜਾ ਸਕਦਾ ਹੈ।
ਉਹ ਦੇਖੋ, ਸਭ ਤੋਂ ਪਹਿਲੇ ਤਾਂ ਇੱਕ ਵੱਡੀ ਅਨਾਉਂਸਮੈਂਟ ਮੇਰੇ ਕੋਲ ਆਈ ਹੈ। ਹੁਣੇ ਹੁਣੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੇ ਇੱਕ ਮੈਸੇਜ ਪਾਇਆ ਔਰ ਥੋੜੀ ਦੇਰ ਥੋੜੇ ਮਿੰਟ ਪਹਿਲੇ ਪਾਇਆ। ਇਸ ਦੇ ਵਿੱਚ ਲਿਖਿਆ ਕਿ ਲੁਧਿਆਣਾ ਡਿਸਟ੍ਰਿਕਟ ਦੇ ਜਿੰਨੇ ਵੀ ਸਕੂਲ ਹੈ, ਲੁਧਿਆਣਾ ਡਿਸਟ੍ਰਿਕਟ ਤੋਂ ਖੰਨਾ, ਜਗਰਾਉਂ, ਅਗਰ ਸਮਰਾਲੇ ਦੀ ਗੱਲ ਕਰੀਏ, ਅਗਰ ਆਪਾਂ ਪਾਇਲ ਦੀ ਗੱਲ ਕਰੀਏ, ਰਾਏਕੋਟ ਦੀ ਗੱਲ ਕਰੀਏ, ਸਾਰੇ ਸਕੂਲ ਨੌ ਤੇ ਦਸ ਤਰੀਕ ਤੱਕ ਬੰਦ ਕਰ ਦਿੱਤੇ ਗਏ ਨੇ, ਚਾਹੇ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ। ਔਰ ਇਹ ਵੀ ਲਿਖਿਆ ਇਹਦੇ ਵਿੱਚ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜਾ ਤਰੀਕਾਂ ਨੇ ਹੋਰ ਵਧਾਈਆਂ ਜਾ ਸਕਦੀਆਂ ਨੇ। ਹਜੇ ਫਿਲਹਾਲ ਨੌ ਤੇ ਦਸ ਦੋ ਤਰੀਕਾਂ ਦਿੱਤੀਆਂ ਨੇ ਕਿ ਸਾਰੇ ਲੁਧਿਆਣਾ ਡਿਸਟ੍ਰਿਕਟ ਦੇ ਸਕੂਲ ਜਿਹੜੇ ਆ ਉਹ ਬੰਦ, ਪੂਰੀ ਤਰ੍ਹਾਂ ਮੁਕੰਮਲ ਬੰਦ ਕਰ ਦਿੱਤੇ ਜਾਣ।
ਹੂੰ ਹੂੰ
ਸੋ ਇੱਕ ਵੱਡੀ ਖਬਰ ਹੈ, ਲੁਧਿਆਣਾ ਦੇ ਜਿੰਨੇ ਵੀ ਸਕੂਲ ਹੈ, ਲੁਧਿਆਣਾ ਦੀ ਸਭ ਤੋਂ ਵੱਡੀ ਆਬਾਦੀ ਹੈ ਔਰ ਲੁਧਿਆਣਾ ਦੇ ਵਿੱਚ ਪ੍ਰਾਈਵੇਟ ਤੇ ਸਰਕਾਰੀ ਸਕੂਲ ਕਾਫੀ ਵੱਡੀ ਤਾਦਾਦ ਦੇ ਵਿੱਚ ਨੇ, ਚਾਹੇ ਜਗਰਾਉਂ ਦੇ ਵਿੱਚ ਨੇ, ਚਾਹੇ ਖੰਨਾ ਦੇ ਵਿੱਚ ਨੇ, ਕਿਉਂਕਿ ਪੂਰਾ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਇਹ ਸਾਰੇ ਸ਼ਹਿਰ ਆਉਂਦੇ ਨੇ।
ਠੀਕ ਹੈ, ਠੀਕ ਹੈ,
ਸੋ ਸਾਰੇ ਸਕੂਲ ਬੰਦ ਕਰਨ ਦੇ ਹੁਕਮ ਦੇ ਦਿੱਤੇ ਨੇ। ਸੋ
ਬਿਲਕੁਲ ਵਾਕਿਆ ਜੀ ਵੱਡੀ ਖਬਰ ਤੁਸੀਂ ਸਾਡੇ ਦਰਸ਼ਕਾਂ ਤੱਕ ਪਹੁੰਚਾਈ ਹੈ। ਇੱਕ ਵਾਰ ਮੁੜ ਤੋਂ ਰਿਪੀਟ ਕਰ ਦਿੰਦੇ ਹਾਂ ਕਿ ਨੌ ਤੇ ਦਸ ਤਰੀਕ ਤੱਕ, ਨੌ ਤੇ ਦਸ ਤਰੀਕ ਨੂੰ ਇਹ ਸਕੂਲ ਬੰਦ ਕਰ ਦਿੱਤੇ ਗਏ ਨੇ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ। ਬਣੇ ਰਹੋ ਸਾਡੇ ਨਾਲ ਨਵੀਨ, ਰੁਖ ਕਰਾਂਗੇ ਸਾਡੇ ਨਾਲ ਸਾਡੇ ਸਹਿਯੋਗੀ ਪ੍ਰਮਿਤ ਇਸ ਵੇਲੇ ਜੁੜ ਚੁੱਕੇ ਨੇ ਲਾਈਵ। ਪ੍ਰਮਿਤ, ਜਾਨਣਾ ਚਾਹਾਂਗੇ ਤੁਹਾਡੇ ਕੋਲੋਂ ਸਰਹੱਦੀ ਖੇਤਰਾਂ ਦੇ ਵਿੱਚ ਇਸ ਵੇਲੇ ਮੂਵਮੈਂਟ ਕਿਸ ਢੰਗ ਦੀ ਨਜ਼ਰ ਆ ਰਹੀ ਹੈ, ਨਾਲ ਹੀ ਰਾਤ ਦੇਰ ਰਾਤ ਕਿਸ ਢੰਗ ਦੀਆਂ ਚੀਜ਼ਾਂ ਵੇਖਣ ਨੂੰ ਮਿਲੀਆਂ, ਕਿਉਂਕਿ ਸੋਸ਼ਲ ਮੀਡੀਆ ਤੇ ਤਾਂ ਪਹਿਲਾਂ ਹੀ ਵਿਦੇਸ਼ ਮੰਤਰਾਲੇ ਵੱਲੋਂ, ਭਾਰਤ ਸਰਕਾਰ ਵੱਲੋਂ ਵੀ ਕਿਹਾ ਗਿਆ ਕਿ ਬੜੀਆਂ ਝੂਠੀਆਂ ਚੀਜ਼ਾਂ ਵੀ ਫੈਲ ਰਹੀਆਂ। ਤੁਸੀਂ ਗਰਾਊਂਡ ਤੇ ਇਸ ਵੇਲੇ ਮੌਜੂਦ ਹੋ, ਲੋਕ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ, ਕੀ ਕੁਝ ਲੋਕ ਆਪਣੀ ਹੱਡਬੀਤੀ ਬਿਆਨ ਕਰਦੇ ਨਜ਼ਰ ਆ ਰਹੇ ਨੇ, ਕੱਲ ਦੀ ਰਾਤ ਕਿਹੋ ਜਿਹੀ ਸੀ?
ਦੇਖੋ ਬਿਲਕੁਲ ਅਮਿਤ, ਜਿਸ ਤਰੀਕੇ ਦੇ ਨਾਲ ਅੱਜ ਭਾਰਤ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਤੇ ਉਹਦੇ ਵਿੱਚ ਖਾਸ ਤੌਰ ਤੇ ਜਲੰਧਰ ਦਾ ਜ਼ਿਕਰ ਹੋਇਆ ਕਿ ਜਲੰਧਰ ਨੂੰ ਵੀ ਕਿਤੇ ਨਾ ਕਿਤੇ ਟਾਰਗੇਟ ਬਣਾਉਣ ਦੀ ਜ਼ਰੂਰ ਕੋਸ਼ਿਸ਼ ਕੀਤੀ ਗਈ ਸੀ, ਪਰ ਜੋ ਏਅਰ ਡਿਫੈਂਸ ਸਿਸਟਮ ਹੈ ਇੰਡੀਆ ਦਾ, ਉਹਨੇ ਜਿਹੜਾ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਆਪਣੇ ਮਨਸੂਬਿਆਂ 'ਚ ਕਾਮਯਾਬ ਹੋਣ ਤੋਂ ਪਾਕਿਸਤਾਨ ਨੂੰ ਰੋਕਿਆ ਤੇ ਨਿਸਤਾਨਾਬੂਦ ਕੀਤਾ ਹਮਲਿਆਂ ਨੂੰ। ਤੇ ਮੈਂ ਜਲੰਧਰ ਦੀ ਗੱਲ ਕਰਾਂ ਤੇ ਲੋਕ ਬੜੇ ਕਾਮ ਨੇ ਇਸ ਵਕਤ, ਜੋ ਕਿ ਇੱਕ ਚੰਗੀ ਜਿਹੜੀ ਹੈ ਕਿ ਉਹ ਖਬਰ ਵੀ ਹੈ ਤੇ ਖਾਸ ਤੌਰ ਤੇ ਇੱਕ ਨੈਤਿਕ ਜ਼ਿੰਮੇਵਾਰੀ ਵੀ ਜਿਹੜੀ ਹੈ ਕਿ ਜਲੰਧਰ ਵਾਸੀ ਇਸ ਵਕਤ ਜ਼ਰੂਰ ਨਿਭਾ ਰਹੇ ਨੇ, ਕਿਉਂਕਿ ਜਲੰਧਰ ਜਿਸ ਜਗ੍ਹਾ ਤੇ ਇਸ ਵਕਤ ਬੈਠਾ ਹੋਇਆ, ਜ਼ਰੂਰੀ ਨਹੀਂ ਹੈ ਕਿ ਇਹ ਬਾਰਡਰ ਜ਼ੋਨ ਹੋਏਗਾ ਤੇ ਇੱਥੇ ਪੈਨਿਕ ਕ੍ਰੀਏਟ ਹੋਏਗਾ। ਬੜਾ ਸੈਂਸਿਟਿਵ ਇੱਕ ਏਰੀਆ ਵਾ, ਜਿਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਲੋਕਾਂ ਨੂੰ ਪਤਾ ਹੈ, ਪਰ ਅਸੀਂ ਬਾਰ-ਬਾਰ ਜਿਹੜਾ ਹੈ ਕਿ ਸਿਕਿਉਰਿਟੀ ਦੇ ਰੀਜ਼ਨ ਨੂੰ ਲੈ ਕੇ ਦੁਬਾਰਾ ਚੀਜ਼ਾਂ ਨੂੰ ਦੁਹਰਾਵਾਂਗੇ ਨਹੀਂ। ਹੁਣ ਦੂਸਰੇ ਪਾਸੇ ਗੱਲ ਆਂਦੀ ਹੈ ਕਿ ਜੋ ਆਰਮੀ ਦਾ ਇੱਥੇ ਇਸ ਵਕਤ ਦਾ ਸਿਸਟਮ ਚੱਲਦਾ ਪਿਆ ਵਾ, ਆਲ ਓਵਰ ਕੰਟਰੋਲ ਦਾ ਜਿੰਨਾ ਆਲੇ ਦੁਆਲੇ ਦਾ ਏਰੀਆ, ਇੰਟੈਲੀਜੈਂਸ ਦੀਆਂ ਏਜੰਸੀਆਂ ਜਿਹੜੀਆਂ ਨੇ ਕਿ ਉਹ ਇਸ ਵਕਤ ਇੱਥੇ ਆਪਣੀ ਪੈਣੀ ਨਜ਼ਰ ਬਣਾਏ ਰੱਖੀਆਂ ਨੇ। ਇਹ ਗੱਲ ਤਾਂ ਜ਼ਿਕਰ ਕਰਦੇ ਪਏ ਹਾਂ ਤਾਂ ਕਿ ਜੇਕਰ ਲੋਕਾਂ 'ਚ ਕਿਸੇ ਵੀ ਤਰੀਕੇ ਨਾਲ ਪੈਨਿਕ ਹੈ, ਉਹ ਪੈਨਿਕ ਨਾ ਬਣੇ। ਹਾਲਾਂਕਿ ਕੱਲ ਵੀ ਜ਼ਰੂਰ ਡਿਪਟੀ ਕਮਿਸ਼ਨਰ ਨੇ ਗੱਲ ਆਖੀ ਸੀ ਕਿ ਪੈਨਿਕ ਪਰਚੇਜ਼ ਲੋਕੀ ਨਾ ਕਰਨ, ਕਿਸੇ ਵੀ ਤਰੀਕੇ ਨਾਲ ਹੜਕੰਪ ਦੇ ਵਿੱਚ ਜਿਹੜਾ ਕਿ ਨਾ, ਪਰ ਜਿਹੜੀ ਬੀਤੀ ਰਾਤ ਹੈ ਉਸ ਨੂੰ ਲੈ ਕੇ ਜਿਹੜਾ ਕਿ ਕਿਸੇ ਵੀ ਤਰੀਕੇ ਦੇ ਨਾਲ ਜਲੰਧਰ ਦੇ ਆਲੇ ਦੁਆਲੇ ਦੇ ਏਰੀਏ ਤੋਂ ਕੋਈ ਐਸੀ ਖਬਰ ਨਿਕਲ ਕੇ ਸਾਹਮਣੇ ਨਹੀਂ ਆਈ ਜਿੱਥੇ ਉਹਨਾਂ ਨੂੰ ਲੱਗੇ ਕਿ ਰਾਤ ਨੂੰ ਧਮਾਕੇ ਸੁਣਾਈ ਦਿੱਤੇ ਨੇ ਜਾਂ ਇਸ ਤੋਂ ਇਲਾਵਾ ਹੋਰ ਕੋਈ ਮੰਦਭਾਗੀ ਘਟਨਾ ਜਿਹੜੀ ਹੈ ਕਿ ਉਹ ਨਿਕਲ ਕੇ ਸਾਹਮਣੇ ਆਈ ਹੈ।
ਹੂੰ
ਓਵਰਆਲ ਦੀ ਜੋ ਸਿਚੁਏਸ਼ਨ ਹਾਲੇ ਤੱਕ ਜਿਹੜੀ ਹੈ ਉਹ ਬਿਲਕੁਲ ਕਾਮ ਲੱਗਦੀ ਪਈ ਹੈ। ਨੈਤਿਕ ਜ਼ਿੰਮੇਵਾਰੀ ਜ਼ਰੂਰ ਜਿਹੜੀ ਹੈ ਕਿ ਲੋਕ ਨਿਭਾ ਰਹੇ ਨੇ, ਪਰ ਬਾਰ-ਬਾਰ ਅਪੀਲ ਇਹੀ ਕੀਤੀ ਜਾ ਰਹੀ ਹੈ, ਖਾਸ ਤੌਰ ਤੇ ਜੋ ਇੱਕ ਪ੍ਰੋਪੇਗੰਡੇ ਦੀ ਲਾਈਨ ਸੈੱਟ ਕੀਤੀ ਜਾ ਰਹੀ ਹੈ ਪਾਕਿਸਤਾਨ ਵੱਲੋਂ, ਉਹਦੇ ਤੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਰਿਟੈਲੀਏਟ ਨਾ ਕੀਤਾ ਜਾਵੇ, ਕੋਈ ਆਪਣੀ ਪ੍ਰਤੀਕਿਰਿਆ ਨਾ ਦਿੱਤੀ ਜਾਵੇ, ਕਿਉਂਕਿ ਇਸ ਵਕਤ ਚੀਜ਼ਾਂ ਬਹੁਤ
ਬਿਲਕੁਲ
ਬਿਲਕੁਲ ਪ੍ਰਭਮੀਤ, ਬਿਲਕੁਲ, ਫਿਲਹਾਲ ਥੋੜਾ ਮੁੜ ਤੋਂ ਰੁਖ ਕਰਾਂਗੇ।
ਬਨਾਵਟੀ ਤਰੀਕੇ ਦੇ ਨਾਲ ਬਣ ਕੇ ਸਾਹਮਣੇ ਆ।
ਸਾਡੇ ਨਾਲ ਸਾਡੇ ਸਹਿਯੋਗੀ ਵੱਖ-ਵੱਖ ਥਾਵਾਂ ਤੋਂ ਲਗਾਤਾਰ ਜੁੜੇ ਹੋਏ ਨੇ। ਇੱਕ ਵਾਰ ਮੁੜ ਤੋਂ ਰੁਖ ਕਰਾਂਗੇ ਮਨਿੰਦਰ ਮੋਂਗਾ ਦਾ। ਮਨਿੰਦਰ, ਅੰਮ੍ਰਿਤਸਰ ਦੇ ਵਿੱਚ ਖਾਸ ਤੌਰ ਮਨਿੰਦਰ, ਸ਼ਾਇਦ ਸਾਡੀ ਆਵਾਜ਼ ਨਹੀਂ ਜਾ ਪਾ ਰਹੀ ਮਨਿੰਦਰ ਤੱਕ। ਮਨਿੰਦਰ ਦਾ ਰੁਖ ਬਾਅਦ ਚੋਂ ਕਰਾਂਗੇ, ਪਰ ਇਸ ਵਾਰ ਰੁਖ ਕਰ ਰਹੇ ਨੇ ਪਹਿਲਾਂ ਪਠਾਨਕੋਟ ਦਾ। ਰਵੀ ਸਾਡੇ ਨਾਲ ਜੁੜੇ ਹੋਏ ਨੇ। ਰਵੀ, ਦੇਰ ਰਾਤ ਕਈ ਅਜਿਹੀਆਂ ਵੀਡੀਓਜ਼, ਫੇਕ ਵੀਡੀਓਜ਼ ਵੀ ਸਾਹਮਣੇ ਹੈ, ਜਿਸ ਨੂੰ ਲੈ ਕੇ ਭਾਰਤ ਸਰਕਾਰ ਨੇ ਬਕਾਇਦਾ ਐਡਵਾਈਜ਼ਰੀ ਵੀ ਜਾਰੀ ਕੀਤੀ ਕਿ ਹੁਣ ਪਾਕਿਸਤਾਨ ਅਜਿਹਾ ਇੱਕ ਢੰਗ ਦਾ ਪ੍ਰੋਪਾਗੈਂਡਾ, ਸਾਈਬਰ ਪ੍ਰੋਪਾਗੈਂਡਾ ਚਲਾਏਗਾ ਕਿ ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਅਟੈਕ ਹੋਇਆ ਹੈ, ਪਠਾਨਕੋਟ ਦੇ ਵਿੱਚ ਮਿਜ਼ਾਈਲ ਡਿੱਗੀ ਹੈ, ਉੱਥੇ ਅੱਗ ਲੱਗੀ ਹੋਈ ਹੈ। ਫੇਕ ਵੀਡੀਓਜ਼, ਇਹ ਝੂਠੀਆਂ ਵੀਡੀਓਜ਼ ਸਰਕੂਲੇਟ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਅਸਲ ਹਕੀਕਤ ਕੀ ਹੈ ਤੁਹਾਡੇ ਰਾਹੀਂ ਜਾਨਣਾ ਚਾਹਾਂਗੇ। ਲੋਕ ਕੀ ਕਹਿ ਰਹੇ ਨੇ, ਜੇਕਰ ਤੁਸੀਂ ਗੱਲਬਾਤ ਕਰ ਸਕੋ ਤਾਂ ਉਹ ਵੀ ਜਾਨਣਾ ਚਾਹਾਂਗੇ। ਰਵੀ।
ਤੋਂ ਕਾਇਮ ਰੱਖਣਾ ਜਿਹੜਾ ਜ਼ਰੂਰੀ ਹੁੰਦਾ ਹੈ। ਕਿਤੇ ਨਾ ਕਿਤੇ ਮੈਂਟਲ ਲੈਵਲ ਦੇ ਉੱਤੇ ਸਟ੍ਰਾਈਕ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੀਆਂ ਫੇਕ ਵੀਡੀਓਜ਼ ਬਣਾ ਕੇ ਇਸ ਤਰ੍ਹਾਂ ਭੇਜੀਆਂ ਜਾ ਰਹੀਆਂ ਨੇ, ਤਾਂ ਕਿਤੇ ਨਾ ਕਿਤੇ ਲੋਕਾਂ ਦਾ ਜਿਹੜਾ ਹੁਣ ਤੱਕ ਜਿਹੜੀਆਂ ਗੱਲਾਂ ਕੀਤੀਆਂ ਨੇ ਜਾਂ ਹੁਣ ਵੀ ਜਦੋਂ ਅਸੀਂ ਵੀ ਹੁਣ ਵੀ ਬਾਰਡਰ ਪਿੰਡਾਂ ਦੇ ਵਿੱਚ ਹੀ ਖੜੇ ਹਾਂ, ਔਰ ਇਹਨਾਂ ਲੋਕਾਂ ਦਾ ਕਹਿਣਾ ਕਿ ਅਸੀਂ ਆਪਣੇ ਪਿੰਡ ਛੱਡ ਕੇ ਕਿਤੇ ਨਹੀਂ ਜਾਵਾਂਗੇ, ਜੇਕਰ ਲੋੜ ਪਈ ਤਾਂ ਅਸੀਂ ਭਾਰਤੀ ਫੌਜ ਦਾ ਸਾਥ ਦੇਵਾਂਗੇ ਪ੍ਰੋਪਰ। ਜਿਹੜਾ ਉਹਨਾਂ ਨੇ ਕਿਹਾ ਕਿ ਚਾਹੇ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਹੋਵੇ, ਚਾਹੇ ਸਾਡੇ ਸਾਡੇ ਸਾਜੋ ਸਮਾਨ ਵਰਤਣ ਦੀ ਜ਼ਰੂਰਤ ਹੋਵੇ, ਚਾਹੇ ਸਾਡੇ ਘਰਾਂ ਦੀ ਦੀ ਜ਼ਰੂਰਤ ਹੋਵੇ, ਚਾਹੇ ਕੋਈ ਉਹਨਾਂ ਦੇ ਲੰਗਰ ਪਾਣੀ ਦੇ ਇੰਤਜ਼ਾਮ ਦੀ ਜ਼ਰੂਰਤ ਹੋਵੇ ਫੌਜ ਦੇ, ਅਸੀਂ ਹਰ ਤਰ੍ਹਾਂ ਨਾਲ ਆਪਣੀ ਫੌਜ ਨਾਲ ਡਟ ਕੇ ਜਿਹੜਾ ਹੈ ਸਾਥ ਦੇਵਾਂਗੇ। ਹਾਂ, ਜੰਗ ਕੋਈ ਨਹੀਂ ਚਾਹੁੰਦਾ, ਉਹ ਇਹ ਚਾਹੁੰਦੇ ਨੇ ਕਿ ਅਸੀਂ ਇਹ ਨਹੀਂ ਚਾਹੁੰਦੇ ਕਿ ਜੰਗ ਹੋਵੇ, ਲੇਕਿਨ ਜੇਕਰ ਜਿਸ ਤਰ੍ਹਾਂ ਦੇ ਦੁਸ਼ਮਣ ਜਿਹੜਾ ਹੈ ਉਹ ਘਰ ਦੇ ਅੰਦਰ ਆਣ ਕੇ ਵਾਰ ਕਰਨ ਦੀ ਕੀਤਾ ਜਾ ਰਿਹਾ ਹੈ, ਉਹਦੇ ਵੱਲੋਂ ਵਾਰ-ਵਾਰ ਜਿਹੜੀ ਉਹਦੇ ਵੱਲੋਂ ਚੜ੍ਹਾਈ ਕੀਤੀ ਜਾ ਰਹੀ ਹੈ, ਤਾਂ ਉਸ ਦਾ ਮੂੰਹ ਤੋੜ ਜਵਾਬ ਜਿਹੜਾ ਹੈ ਉਹ ਦੇਣਾ ਲਾਜ਼ਮੀ ਹੈ। ਔਰ ਜੇਕਰ ਆਪਣਾ ਦੇਸ਼ ਇਹ ਦੇ ਰਿਹਾ ਹੈ ਤਾਂ ਉਹਨਾਂ ਲੋਕਾਂ ਨੇ, ਇਹਨਾਂ ਨੇ ਕਿਹਾ ਹੈ ਬਾਰਡਰ ਵਾਲਿਆਂ ਨੇ ਕਿ ਚਾਹੇ ਸਾਨੂੰ ਨੁਕਸਾਨ ਉਠਾਉਣਾ ਪੈਂਦਾ ਹੈ, ਚਾਹੇ ਸਾਨੂੰ ਆਪਣੇ ਘਰ ਛੱਡਣੇ ਪੈਂਦੇ ਨੇ, ਚਾਹੇ ਸਾਨੂੰ ਸਭ ਤੋਂ ਵੱਧ ਜਿਹੜਾ ਹੈ ਪ੍ਰਭਾਵਿਤ ਹੋਣਾ ਪੈਂਦਾ ਹੈ, ਲੇਕਿਨ ਅਸੀਂ ਆਪਣੇ ਦੇਸ਼ ਦੇ ਨਾਲ ਖੜੇ ਹਾਂ ਔਰ ਆਪਣੇ ਦੇਸ਼ ਦੇ ਨਾਲ ਹਰ ਤਰ੍ਹਾਂ ਦੇ ਨਾਲ ਹਰ ਸੰਭਵ ਇਸ ਮੌਕੇ ਦੇ ਉੱਤੇ ਜਿਹੜੀ ਹੈ ਉਹ ਮਦਦ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾਵੇਗੀ ਜਿੰਨੀ ਕਿ ਉਹ ਕਰ ਸਕਦੇ ਨੇ। ਬਿਲਕੁਲ ਇਹ ਫੇਕ ਵੀਡੀਓਜ਼ ਦਾ ਜਿਹੜਾ ਇਹ ਨੈਟਵਰਕ ਚਲਾ ਕੇ ਸਾਈਬਰ ਅਟੈਕ ਵੀ ਕਰਨਾ ਚਾਹੁੰਦੇ ਨੇ, ਮੋਰਾਲ ਜਿਹੜਾ ਹੈ ਲੋਕਾਂ ਦਾ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਚਾਹੁੰਦੀ ਹੈ।
ਬਿਲਕੁਲ
ਲੇਕਿਨ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਵੱਲੋਂ ਵੀ ਜਿਹੜਾ ਹੈ ਜਿਹੜੀਆਂ ਫੇਕ ਵੀਡੀਓਜ਼ ਉੱਤੇ ਵਿਸ਼ਵਾਸ ਨਾ
ਅਬ ਬਿਲਕੁਲ ਰਵੀ,
ਬਿਲਕੁਲ
ਕੀਤਾ ਜਾਵੇ ਔਰ ਉਹੀ ਜਿਹੜੀਆਂ ਵੀਡੀਓਜ਼ ਜਿਹੜੀਆਂ ਪ੍ਰਮਾਣਿਤ ਤੌਰ ਤੇ।
ਬਿਲਕੁਲ ਰਵੀ, ਬਿਲਕੁਲ। ਤਮਾਮ ਤਸਵੀਰਾਂ, ਤਮਾਮ ਜੋ ਜਾਣਕਾਰੀ ਸਾਹਮਣੇ ਆਂਦੀ ਹੈ, ਕਿਸ ਕਦਰ ਲੋਕਾਂ ਦੇ ਵੱਲੋਂ ਵੀ ਜੋ ਕਿ ਆਪਣੇ ਘਰ-ਬਾਰ ਛੱਡ ਕੇ ਕਿਤੇ ਹੋਰ ਸੁਰੱਖਿਅਤ ਥਾਵਾਂ ਤੇ ਜਾਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਲੁਧਿਆਣਾ ਦੇ ਡਿਪਟੀ ਕਮਿਸ਼ਨਰ ਵੱਲੋਂ ਇੱਕ ਮੈਸੇਜ ਜ਼ਰੂਰ ਪਾਇਆ ਗਿਆ, ਉਸ ਦੇ ਥੱਲੇ ਇੱਕ ਲਾਈਨ ਹੋਰ ਲਿਖੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਆਦੇਸ਼ ਜਾਰੀ ਕੀਤੇ ਜਾਣਗੇ, ਪਰ ਫਿਲਹਾਲ ਲੁਧਿਆਣਾ ਦੇ ਵਿੱਚ ਜਿੰਨੇ ਸਕੂਲ ਹੈ, ਕਿਉਂਕਿ ਲੁਧਿਆਣਾ ਡਿਸਟ੍ਰਿਕਟ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਖੰਨਾ ਵੀ ਹੈ, ਪਾਇਲ ਵੀ ਹੈ, ਸਮਰਾਲਾ ਵੀ ਹੈ, ਜਗਰਾਉਂ ਵੀ ਹੈ, ਰਾਏਕੋਟ ਵੀ ਹੈ, ਔਰ ਇਹ ਸਾਰੇ ਜਿੰਨੇ ਵੀ ਲੁਧਿਆਣਾ ਦੇ ਨਾਲ ਡਿਸਟ੍ਰਿਕਟ ਦੇ ਨਾਲ ਜਿੰਨੇ ਵੀ ਰਾਏਕੋਟ, ਜਗਰਾਉਂ, ਇਹ ਸਾਰਿਆਂ ਦੇ ਸਰਕਾਰੀ ਅਤੇ ਪ੍ਰਾਈਵੇਟ ਸਕੂਲ ਜਿਹੜੇ ਆ ਨੌ ਤੋਂ ਲੈ ਕੇ ਦਸ ਤਰੀਕ ਤੱਕ ਬੰਦ ਰਹਿਣਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਰੀਕ ਵਧਾਈ ਜਾ ਸਕਦੀ ਹੈ। ਸੋ ਅਸੀਂ ਪੂਰੀ ਜ਼ਿੰਮੇਵਾਰੀ ਦੇ ਨਾਲ ਲੋਕਾਂ ਨੂੰ ਵੀ ਇਹੀ ਅਪੀਲ ਕਰਾਂਗੇ ਕਿ ਪੈਨਿਕ ਹੋਣ ਦੀ ਕੋਈ ਲੋੜ ਨਹੀਂ, ਪਰ ਜਿਹੜੇ ਪ੍ਰਸ਼ਾਸਨ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ ਸਕੂਲ ਬੰਦ ਕਰਨ ਦੇ ਲਈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਵਿੱਚ ਐਤਵਾਰ ਵੀ ਹੈ, ਕੱਲ ਸ਼ੁੱਕਰਵਾਰ ਤੇ ਸ਼ਨੀਵਾਰ ਦੋ ਦਿਨ ਦੇ ਲਈ ਹੈ, ਐਤਵਾਰ ਦੀ ਛੁੱਟੀ ਹੈ ਔਰ ਸੋਮਵਾਰ ਨਵੇਂ ਆਰਡਰ ਜਿਹੜੇ ਆ ਉਹ ਲੁਧਿਆਣਾ ਪ੍ਰਸ਼ਾਸਨ ਵੱਲੋਂ ਜਾਰੀ ਕੀਤੇ ਜਾਣਗੇ।
ਹੂੰ
ਸੋ ਜਿਸ ਤਰ੍ਹਾਂ ਦੇ ਨਾਲ ਇਹ ਭਾਰਤ ਅਤੇ
ਬਿਲਕੁਲ ਵਾਕਈ ਜੀ, ਸਮਝਿਆ ਜਾ ਸਕਦਾ ਹੈ ਕਿ ਹੁਣ ਇੰਤਜ਼ਾਰ ਜ਼ਰੂਰ ਰਹੇਗਾ ਕਿ ਨਵੇਂ ਆਰਡਰ ਕੀ ਆਉਂਦੇ ਨੇ ਤੇ ਉਸ ਤੋਂ ਬਾਅਦ ਕਿਸ ਢੰਗ ਦੀ ਤਿਆਰੀ ਹੁੰਦੀ ਹੈ। ਬੇਹੱਦ ਸ਼ੁਕਰੀਆ ਫਿਲਹਾਲ ਨਵੀਨ ਐਸੇ ਸਾਰੀ ਜਾਣਕਾਰੀ ਨੂੰ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ।